ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਜਿਹੜੀ ਕੁਦਰਤੀ ਖੇਤੀ ਹੈ, ਕੁਦਰਤ ਨਾਲ ਮਿਲ ਜੁਲ ਕੇ ਕੀਤੀ ਜਾਂਦੀ ਹੈ। ਤੁਸੀਂ ਕੁਦਰਤ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਹੁੰਦਾ ਤੇ ਉਹਨੂੰ ਸੰਭਾਲਣਾ ਹੁੰਦਾ, ਪਰ ਜਦੋਂ ਕੁਦਰਤ ਨੂੰ ਸਾਂਭਿਆ ਜਾਂਦਾ, ਉਹਦੇ ਨਿਯਮਾਂ ਦੇ ਮੁਤਾਬਕ ਚੱਲਿਆ ਜਾਂਦਾ, ਤਾਂ ਰਿਜ਼ਲਟ ਬਹੁਤ ਸ਼ਾਨਦਾਰ ਤੇ ਵਧੀਆ ਹੁੰਦੇ ਨੇ। ਪਹਿਲਾਂ ਇਹਦੇ ਵਿੱਚ ਆਪਣੇ ਦੋ ਤਿੰਨ ਫਸਲਾਂ ਸਨ, ਸੋਏ ਸਨ, ਉਹ ਤਾਂ ਹੁਣ ਵੀ ਵਿੱਚ ਫੁੱਲ ਖਿੜ ਰਹੇ ਨੇ। ਤੇ ਚਿੱਟੇ ਰੰਗ ਦੀ ਸਫੈਦ ਮੂਲੀ ਸੀ ਤੇ ਆਹ ਸਾਈਡ ਆਪਣੇ ਸਿੰਗਰਾ ਸੀਗਾ, ਸਿੰਗਰਾ ਰੱਖ ਲਿਆ। ਤੇ ਪਿੱਛੇ ਜਿਹੜਾ ਆਪਣਾ ਫੁੱਲ ਚਿੱਟੇ ਰੰਗ ਦੇ ਨਜ਼ਰ ਆ ਰਹੇ ਨੇ, ਉਹ ਆਪਣੇ ਆ ਜਿਹੜੀ ਮੂਲੀ ਆ ਰੰਗਦਾਰ ਤੇ ਬੜਾ ਗੂੜਾ ਰੰਗ ਇਹਦਾ, ਤੇ ਹੁਣ ਫੁੱਲਾਂ ਨਾਲ ਭਰ ਚੁੱਕੀ ਆ। ਜਿਹੜੀ ਖਾਸ ਗੱਲ ਆ ਇਹਦੇ ਉੱਤੇ ਕੁਦਰਤ ਕਿਵੇਂ ਕੰਮ ਕਰਦੀ ਆ, ਇਹਦੇ ਉੱਤੇ ਮਧੂ ਮੱਖੀਆਂ ਬਹੁਤ ਜ਼ਿਆਦਾ ਕੰਮ ਕਰ ਰਹੀਆਂ ਨੇ, ਮਤਲਬ ਹਰੇਕ ਫੁੱਲ ਤੇ ਘੁੰਮ ਰਹੀਆਂ ਨੇ। ਤੇ ਮਧੂ ਮੱਖੀ ਦੀ ਖਾਸੀਅਤ ਆ, ਜਿੱਥੇ ਮਧੂ ਮੱਖੀ ਜ਼ਿਆਦਾ ਕੰਮ ਕਰਦੀ ਆ ਉੱਥੇ ਤੇਲੇ ਦੀ ਬਿਮਾਰੀ ਬੜੀ ਘੱਟ ਆਉਂਦੀ ਹੈ, ਜਾਂ ਨਾ ਮਾਤਰਾ ਆਉਂਦੀ ਜਾਂ ਆਉਂਦੀ ਓ ਨਹੀਂ ਹੈਗੀ। ਪਰ ਆਪਣੇ ਖੇਤ ਵਿੱਚ ਕੋਈ ਤੇਲੇ ਦੀ ਬਿਮਾਰੀ ਨਹੀਂ ਆਈ, ਕੁਝ ਨਹੀਂ ਇਸ ਤਰ੍ਹਾਂ ਦੀ ਪ੍ਰੋਬਲਮ ਆਈ। ਤੇ ਖਾਸ ਗੱਲ ਆ ਵੀ ਇਹ ਫਸਲ ਨੇ ਕੱਦ ਕਾਠ ਪੂਰਾ ਕੀਤਾ ਤੇ ਇਸ ਤੋਂ ਜਿਹੜਾ ਹੁਣ ਆਪਾਂ ਨੂੰ ਮੂੰਗਰਾ ਪ੍ਰਾਪਤ ਹੋਊਗਾ, ਕਿਸਾਨ ਮੰਡੀ ਵੇਚਾਂਗੇ ਤੇ ਤਕਰੀਬਨ ਚਾਲੀ ਰੁਪਈਏ, ਮਤਲਬ ਵੀਹ ਰੁਪਈਏ ਪਾਈਆ, ਅੱਸੀ ਰੁਪਏ ਕਿਲੋ ਤੱਕ ਇਹ ਮੂੰਗਰਾ ਵਿਕ ਜਾਂਦਾ। ਜੇ ਆਪਾਂ ਦੇਖੀਏ ਤਾਂ ਬਹੁਤ ਵਧੀਆ ਰੇਟ ਮਿਲ ਜਾਂਦਾ, ਕਿਉਂਕਿ ਇਹ ਲਗਾਤਾਰ ਉਤਪਾਦਨ ਦਊਗਾ ਤੇ ਜਦੋਂ ਪੱਕ ਜੂਗਾ, ਪੱਕਣ ਤੋਂ ਬਾਅਦ ਆਪਾਂ ਇਹਨੂੰ ਤੇਲ ਕਢਾ ਸਕਦੇ ਹਾਂ ਬੀਜ ਦਾ ਤੇ ਇਹਨੂੰ ਬੀਜ ਵੀ ਸਕਦੇ ਹਾਂ। ਕਿਉਂਕਿ ਇਹ ਜਿਹੜੀ ਮੂਲੀ ਦੀ ਖਾਸੀਅਤ ਆ, ਇਹ ਖਾਸੀਅਤ ਇਹ ਆ ਵੀ ਇਹ ਮੂਲੀ ਵੱਢ ਕੇ ਜੇ ਨਾ ਵੀ ਲਾਈਏ ਤਾਂ ਵੀ ਇਹ ਨਿੱਸਰਦੀ ਨਹੀਂ ਹੈਗੀ, ਜਿਵੇਂ ਦੂਜੀਆਂ ਦੇਸੀ ਮੂਲੀਆਂ ਦੀ ਹੋਰ ਕਿਸਮਾਂ ਨੇ, ਉਹ ਬੜੀ ਛੇਤੀ ਨਿੱਸਰ ਜਾਂਦੀਆਂ ਨੇ। ਪਰ ਜਿਹੜਾ ਇਹ ਬੀਜ ਹੈ ਬਹੁਤ ਲੇਟ ਨਿੱਸਰਦਾ, ਤਕਰੀਬਨ ਇਹ ਉਸ ਸਮੇਂ ਆਪਾਂ ਨੂੰ ਮੂੰਗਰੇ ਦੀ ਫਸਲ ਦਊਗਾ ਜਦੋਂ ਮਾਰਕੀਟ ਵਿੱਚ ਦੂਜੀਆਂ ਸਬਜ਼ੀਆਂ ਬਹੁਤ ਘੱਟ ਚੁੱਕੀਆਂ ਹੋਣਗੀਆਂ, ਗਰਮੀ ਦੀ ਆ ਨਹੀਂ ਰਹੀ ਹੁੰਦੀ ਤੇ ਸਰਦੀ ਦੀਆਂ ਜਾ ਚੁੱਕੀਆਂ ਹੁੰਦੀਆਂ ਨੇ, ਉਸ ਟਾਈਮ ਇਹ ਮੂੰਗਰੇ ਦਾ ਰੇਟ ਆਪਾਂ ਨੂੰ ਤਾਂ ਵਧੀਆ ਮਿਲ ਜਾਂਦਾ। ਤੇ ਜਿਹੜਾ ਮੂੰਗਰਾ ਇਹ ਪੇਟ ਦੇ ਰੋਗਾਂ ਲਈ ਬੜਾ ਲਾਹੇਵੰਦ ਆ। ਇੱਕ ਕਰਾਰੀ ਜਿਹੀ ਸਬਜ਼ੀ ਬਣਦੀ ਆ, ਜਿਹੜੇ ਪੁਰਾਣੇ ਲੋਕਾਂ ਨੇ ਖਾਧੀ ਆ ਜਾਂ ਖਾ ਰਹੇ ਨੇ ਉਹਨਾਂ ਨੂੰ ਇਹਦੇ ਸਵਾਦ ਬਾਰੇ ਪਤਾ। ਹੁਣ ਕਈ ਵਾਰੀ ਆਪਾਂ ਦੇਖਦੇ ਹਾਂ ਕੁਝ ਲੋਕਾਂ ਦੇ ਸਵਾਲ ਹੁੰਦੇ ਨੇ ਵੀ ਮੂੰਗਰਾ ਕੀ ਹੁੰਦਾ। ਕਈ ਲੋਕਾਂ, ਮੈਂ ਕਿਤੇ ਗੱਲਬਾਤ ਚੱਲ ਰਹੀ ਸੀ, ਉਹ ਸਲਗਮ ਦੇ ਉਹਨਾਂ ਨੂੰ ਲੱਗਿਆ ਹੋਇਆ ਨੂੰ ਕਹਿੰਦੇ ਨੇ ਸਲਗਮ ਨੂੰ ਸਿੰਗਰਾ ਲੱਗਦਾ, ਮੂਲੀ ਨੂੰ ਮੂੰਗਰਾ ਲੱਗਦਾ। ਨਹੀਂ, ਮੂੰਗਰਾ ਮੂਲੀ ਦੇ ਉੱਤੇ ਤਿਆਰ ਹੁੰਦਾ, ਜਿਵੇਂ ਤੁਸੀਂ ਇੱਥੇ ਦੇਖ ਹੀ ਲਿਓ, ਜਿਕਣ ਕਿਸੇ ਵੀ ਪੌਦੇ 'ਚ ਜਿਕਣ ਆਹ ਲੱਗੇ ਹੋਏ ਨੇ, ਕਿਉਂਕਿ ਤੋੜੀਆਂ ਨੇ, ਇਹ ਮੂੰਗਰਾ ਹੁੰਦਾ। ਤੇ ਜਿਹੜੇ ਇਸ ਤਰ੍ਹਾਂ ਆ ਬੀਜ ਤਿਆਰ ਹੋਏ ਆ, ਜਿਹੜੇ ਆ ਲੰਬੀਆਂ ਫਲੀਆਂ ਹੁੰਦੀਆਂ ਨੇ, ਜਿਵੇਂ ਆਹ ਬਰੀਕ ਨੇ ਲੰਬੇ ਲੰਬੇ, ਇਹ ਸਿੰਗਰਾ ਹੁੰਦਾ। ਇਹ ਮਤਲਬ ਤੁਸੀਂ ਆ ਦੇਖੋ ਵੀ ਇਹ ਸਿੱਧੇ ਹੀ ਬੂਟਾ ਬੀਜ ਬੀਜਿਆ ਜਾਂਦਾ ਤੇ ਉਹਨੂੰ ਮੂਲੀ ਨਹੀਂ ਥੱਲੇ ਬਣਦੀ, ਸਿੰਗਰਾ ਹੀ ਬਣ ਜਾਂਦਾ ਤੇ ਸਿੰਗਰਾ ਹੁੰਦਾ, ਇਹਦਾ ਉਤਪਾਦਨ ਵਧੀਆ ਹੁੰਦਾ। ਤੁਸੀਂ ਇਹ ਦੇਖੋ ਵੀ ਇਸ ਤਰ੍ਹਾਂ ਲੱਗਦਾ, ਜਿਵੇਂ ਆਹ ਦੇਖੋ ਇਹ ਸਿੰਗਰੇ ਨੇ ਸਾਰੇ, ਇਹ ਆਪਾਂ ਜਦ ਵੇਚਣ ਜਾਵਾਂਗੇ ਉਸ ਤਰ੍ਹਾਂ ਤੋੜ ਲੈਂਦੇ ਹਾਂ। ਤੇ ਮੂੰਗਰਾ ਆਹ ਬਰੀਕ ਜਿਹਾ ਹੁੰਦਾ, ਅਲੱਗ-ਅਲੱਗ ਕਿਸਮਾਂ ਨੇ ਇਹਦੇ ਵਿੱਚ, ਤੇ ਪੇਟ ਦੇ ਰੋਗਾਂ ਲਈ ਬੜਾ ਲਾਹੇਵੰਦ ਹੈ, ਖਾਣ ਨੂੰ ਕੁਰਕੁਰਾ, ਮਤਲਬ ਬੜਾ ਕਰਾਰਾ ਜਿਹਾ ਬਣਦਾ। ਤੇ ਇਹ ਸਬਜ਼ੀਆਂ ਸਾਡੀ ਥਾਲੀ ਚੋਂ ਲੁਪਤ ਹੋ ਰਹੀਆਂ ਨੇ ਕਿਉਂਕਿ ਇਹਨਾਂ ਚੀਜ਼ਾਂ ਤੇ ਮਿਹਨਤ ਘੱਟ ਚੁੱਕੀ ਹੈ, ਕਿਉਂਕਿ ਆਪਾਂ ਇਹਨੂੰ ਡੱਕਾ ਡੱਕਾ ਕਦ ਇਕੱਠਾ ਕਰਕੇ ਕਦ ਕਿੱਲੋ ਕਰਨਾ, ਮਿਹਨਤ ਜ਼ਿਆਦਾ ਹੁੰਦੀ ਹੈ ਤੇ ਖਾਣੇ ਵਾਲਾ ਸਵਾਦ ਤਾਂ ਭਾਵੇਂ ਲੱਗਦਾ ਪਰ ਬਣਾਉਣੇ ਵਾਲੇ ਨੂੰ ਵੀ ਲੱਗਦਾ ਬੜੀ ਮਿਹਨਤ ਆਉਂਦੀ ਹੈ। ਪਰ ਇਹਨਾਂ ਚੀਜ਼ਾਂ ਨੂੰ ਖਾਣਾ ਚਾਹੀਦਾ, ਇਹਨਾਂ ਵਿੱਚ ਖੁਰਾਕੀ ਤੱਤ ਤਾਂ ਜੋ ਹਨ ਸੋ ਹਨ, ਪਰ ਸਾਡੇ ਪੇਟ ਲਈ ਬੜੀ ਲਾਹੇਵੰਦ ਚੀਜ਼ਾਂ ਨੇ। ਜਿਹੜਾ ਭੋਜਨ ਕੁਦਰਤ ਨੇ ਤਿਆਰ ਕੀਤਾ, ਕਿਉਂਕਿ ਮੂਲੀ ਦੀ ਖਾਸੀਅਤ ਆ ਵੀ ਸਾਡੇ ਪੇਟ ਨੂੰ ਬਹੁਤ ਵਧੀਆ ਬਣਾਉਂਦੀ ਆ, ਕਿਉਂਕਿ ਜਿੰਨੀਆਂ ਬਿਮਾਰੀਆਂ ਨੇ ਉਹਨਾਂ ਵਿੱਚ ਪੇਟ ਲਈ ਲਾਹੇਵੰਦ ਮੂਲੀ ਖਾਣੀ ਵਧੀਆ ਮੰਨੀ ਗਈ ਆ। ਪਰ ਇਸ ਤੋਂ ਬਾਅਦ ਜਦੋਂ ਇਹਨੇ ਪੱਕ ਜਾਣਾ ਤਾਂ ਇਹਦਾ ਤੇਲ ਆ ਜਿਹੜਾ ਮੂੰਗਰਿਆਂ ਦਾ, ਇਹਦਾ ਦਾਣਾ ਤਾਂ ਆਪ ਜੀ ਨੂੰ ਪਤਾ ਹੀ ਹੈ ਵੀ ਸਰ੍ਹੋਂ ਤੋਂ ਕਾਫੀ ਮੋਟਾ ਹੁੰਦਾ, ਤੇ ਉਹਦੇ ਵਿੱਚ ਜਿਹੜੀ ਚੀਜ਼ ਤਲ ਕੇ ਬਣਾਈ ਜਾਂਦੀ ਤਾਂ ਹੋਰ ਵੀ ਸਵਾਦਿਸ਼ਟ ਕਰਾਰੀ ਬਣਦੀ ਆ। ਸੋ ਇਹਨਾਂ ਦਾ ਲਾਭ ਲਿਆ ਜਾ ਸਕਦਾ, ਖਰਚਾ ਬੜਾ ਘੱਟ ਆਉਂਦਾ ਤੇ ਘੱਟ ਖਰਚੇ ਵਾਲੀ ਫਸਲ ਹੈ। ਤੇ ਕੁਦਰਤ ਵਿੱਚ ਹੁਣ ਜਿਵੇਂ ਆਪਣੇ ਪਿੱਛੇ ਆਪਣੇ ਬੈਕ ਸਾਈਡ ਤੁਸੀਂ ਦੇਖੋ ਵੀ ਕਿੰਨਾ ਸੋਹਣਾ ਦ੍ਰਿਸ਼ ਤਿਆਰ ਹੋ ਰਿਹਾ, ਜਿਵੇਂ ਆਪਣੇ ਸੋਨੇ ਰੰਗੀਆਂ ਫਸਲਾਂ ਗਿਣੀਆਂ ਜਾਂਦੀਆਂ ਨੇ, ਜਿਵੇਂ ਸਰ੍ਹੋਂ ਦਾ ਪੀਲਾਪਨ ਹੁੰਦਾ ਉਸ ਤਰ੍ਹਾਂ ਕਣਕ ਦੀ ਗੱਲ ਕੀਤੀ ਜਾਂਦੀ ਹੈ, ਪਰ ਇਹ ਇੱਕ ਚਾਂਦੀ ਰੰਗਾ ਤੁਸੀਂ ਦੇਖ ਰਹੇ ਹੋ ਵੀ ਕੁਦਰਤ ਦਾ ਸੁਹੱਪਣ ਹੈ। ਜਦੋਂ ਆਪਣੇ ਖੇਤਾਂ ਵਿੱਚ ਪਰਮਾਤਮਾ ਦਾ ਇਹ ਦ੍ਰਿਸ਼ ਪੈਦਾ ਹੁੰਦਾ ਤਾਂ ਇੱਕ ਸੋਹਣਾ ਦ੍ਰਿਸ਼ ਬਣਦਾ। ਸਾਨੂੰ ਉਹਨਾਂ ਚੀਜ਼ਾਂ ਦੀ ਕਦਰ ਕਰਨੀ ਚਾਹੀਦੀ ਹੈ, ਉਹਨਾਂ ਤੋਂ ਸਿੱਖਣਾ ਚਾਹੀਦਾ। ਤੇ ਜਿਹੜੀ ਇਹ ਮੂਲੀ ਦੀ ਫਸਲ ਆਪਾਂ ਨੂੰ ਤਿੰਨ ਵਾਰੀ ਆਮਦਨ ਦੇ ਦਿੰਦੀ ਆ। ਪਹਿਲੀ ਵਾਰੀ ਆਪਾਂ ਮੂਲੀ ਪੱਟ ਕੇ ਵੇਚਾਂਗੇ, ਦੂਜੀ ਵਾਰੀ ਮੂੰਗਰੇ ਵੇਚਾਂਗੇ, ਤੀਜੀ ਵਾਰੀ ਇਸ ਤੋਂ ਆਪਾਂ ਜਿਹੜਾ ਇਹਦਾ ਬੀਜ ਜਾਂ ਆਪਣੇ ਇਹਦੇ ਜਿਹੜਾ ਦਾਣੇ ਨੇ ਬੀਜ ਆ, ਉਹ ਆਪਾਂ ਤੇਲ ਲਈ ਵਰਤ ਸਕਦੇ ਹਾਂ, ਬੀਜ ਲਈ ਵਰਤ ਸਕਦੇ ਹਾਂ। ਤੇ ਇਸ ਸਮੇਂ ਇਹ ਕੁਦਰਤ ਦੇ ਜਿਹੜੇ ਜੀਵ ਨੇ ਮਧੂ ਮੱਖੀਆਂ ਦਾ ਆ ਭੋਜਨ ਬਣ ਰਿਹਾ, ਜਿਵੇਂ ਆ ਫਿਰ ਰਹੀਆਂ ਨੇ ਮਧੂ ਮੱਖੀਆਂ ਥਾਂ ਥਾਂ ਤੇ, ਆ ਦੇਖੋ ਜਾਣੀ ਮਧੂ ਮੱਖੀਆਂ ਦਾ ਭੋਜਨ ਆ, ਉਹ ਕੰਮ ਕਰ ਰਹੀਆਂ ਨੇ। ਇਸ ਤੋਂ ਬਾਅਦ ਇਹ ਤੋਤਿਆਂ ਦਾ ਭੋਜਨ ਹੀ ਬਣੂਗਾ। ਕੁਦਰਤੀ ਖੇਤੀ ਵਿੱਚ ਕਦੇ ਕਿਸੇ ਪੰਛੀ ਨੂੰ ਨਹੀਂ ਰੋਕਿਆ ਗਿਆ ਵੀ ਇਸ ਖੇਤ ਵਿੱਚੋਂ ਤੁਸੀਂ ਖਾ ਨਹੀਂ ਸਕਦੇ, ਅਸੀਂ ਇਹਦੇ ਉੱਤੇ ਜਾਲੀ ਪਾਵਾਂਗੇ, ਜਾਂ ਜਿਹੜਾ ਕੁਦਰਤ ਤੋਂ ਬਚ ਗਿਆ, ਜੀਵਾਂ ਤੋਂ ਬਚ ਗਿਆ, ਉਹ ਆਪਣੇ ਜੋਗਾ ਹੁੰਦਾ। ਕਿਉਂ ਜੇ ਕੁਦਰਤ ਇਹਨਾਂ ਫਲਾਂ ਨੂੰ, ਚੀਜ਼ਾਂ ਨੂੰ ਨਾ ਖਾਵੇ ਤਾਂ ਇਹ ਬੀਜਾਂ 'ਤੇ ਸ਼ੱਕ ਜਾ ਸਕਦਾ ਵੀ ਕਿਤੇ ਬੀਜ ਇਸ ਤਰ੍ਹਾਂ ਦੇ ਤਾਂ ਨਹੀਂ ਆਪਣੇ ਕੋਲ ਆ ਗਏ ਵੀ ਜਿਹੜੇ ਪੰਛੀਆਂ ਨੇ ਪਸੰਦ ਨਹੀਂ ਕੀਤੇ। ਇਸ ਤਰ੍ਹਾਂ ਦਾ ਇਹ ਕੁਦਰਤ ਦਾ ਜਿਵੇਂ ਆਪਾਂ ਇੱਕ ਸਰਟੀਫਿਕੇਟ ਹੁੰਦਾ ਬੰਦੇ ਕੋਲ ਵੀ ਇਹ ਜ਼ਹਿਰ ਮੁਕਤ ਹੈ, ਉਹਨੂੰ ਆਪਾਂ ਕਿਸੇ ਵੀ ਤਰ੍ਹਾਂ ਦਾ ਨਾਮ ਦੇ ਸਕਦੇ ਹਾਂ, ਪਰ ਅਸਲ ਸਰਟੀਫਿਕੇਟ ਤੁਹਾਡਾ ਕੁਦਰਤੀ ਖੇਤੀ ਦਾ ਕੁਦਰਤੀ ਜੀਵ ਹੁੰਦੇ ਨੇ ਵੀ ਉਹ ਖੇਤ ਵਿੱਚ ਕਿੰਨੇ ਜ਼ਿਆਦਾ ਕੰਮ ਕਰ ਰਹੇ ਨੇ, ਉਹ ਫਸਲਾਂ 'ਤੇ ਘੁੰਮ ਰਹੇ ਨੇ ਅਤੇ ਉਹ ਫਸਲਾਂ ਨੂੰ ਪੱਕਣ ਤੋਂ ਬਾਅਦ ਖਾਣਾ ਪਸੰਦ ਕਰਦੇ ਨੇ, ਕਿਉਂਕਿ ਇਨਸਾਨ ਤੋਂ ਬਿਨਾਂ ਬਾਕੀ ਜਿੰਨਾ ਵੀ ਜੀਵ ਜਗਤ ਹੈ ਇਹ ਸੁੰਘ ਕੇ ਹੀ ਖਾਂਦਾ। ਅਤੇ ਆਪਾਂ ਜਿਹੜਾ ਇਨਸਾਨ ਆ ਇਹ ਸੋਹਣਾ ਸੁਨੱਖਾ ਦੇਖਣ ਨੂੰ ਵਧੀਆ ਹੋਵੇ, ਆਪਾਂ ਅੱਖਾਂ ਨਾਲ ਦੇਖਦੇ ਹਾਂ ਅਤੇ ਇਹ ਜੀਵ ਨੇ ਜਿਹੜੇ ਨੱਕ ਰਾਹੀਂ ਦੇਖਦੇ ਨੇ ਵੀ ਖਾਣ ਯੋਗ ਆ। ਇਹਨਾਂ ਨੂੰ ਬਹੁਤ ਜ਼ਿਆਦਾ ਪਰਮਾਤਮਾ ਨੇ ਕਿਰਪਾ ਕੀਤੀ ਹੋਈ ਆ ਵੀ ਇਹਨਾਂ ਦੇ ਖਾਣ ਯੋਗ ਚੀਜ਼ ਨੂੰ ਵੱਧ ਖਾਂਦੇ ਨੇ। ਸੋ ਇਸ ਤਰ੍ਹਾਂ ਆਪਾਂ ਇਹਨਾਂ ਫਸਲਾਂ ਤੋਂ ਘੱਟ ਖਰਚ ਨਾਲ ਵੱਧ ਆਮਦਨ ਲੈ ਸਕਦੇ ਹਾਂ, ਇੱਕ ਵਧੀਆ ਭੋਜਨ ਅਤੇ ਇੱਕ ਵਧੀਆ ਵਾਤਾਵਰਨ ਬਣਾ ਸਕਦੇ ਹਾਂ। ਸੋ ਇਸ ਤਰ੍ਹਾਂ ਇਹ ਅੱਜ ਦੀ ਫਸਲ ਸੀਗੀ ਜੋ ਜਿਹੜੀ ਇਹਨਾਂ ਫਸਲਾਂ ਨੂੰ ਦੇਖ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ, ਸੋਹਣਾਪਨ ਮਿਲਦਾ, ਇੱਕ ਵੱਖਰਾ ਆਨੰਦ ਹੁੰਦਾ। ਜਿਹੜਾ ਕੰਮ ਵੀ ਤੁਸੀਂ ਕਰਦੇ ਹੋ ਜੀ, ਉਸ ਕੰਮ ਨੂੰ ਕਰਕੇ ਮਨ ਨੂੰ ਖੁਸ਼ੀ ਔਰ ਸ਼ਾਂਤੀ ਮਿਲਦੀ ਹੈ, ਤਸੱਲੀ ਮਿਲਦੀ ਆ, ਤਾਂ ਉਹਦੇ ਵਰਗੀ ਕੋਈ ਰੀਸ ਨਹੀਂ। ਜਿਹੜੇ ਕੰਮ ਨੂੰ ਦੇਖ ਕੇ ਮਨ ਨੂੰ ਪਰੇਸ਼ਾਨੀ, ਦੁੱਖ, ਝੰਜਟ, ਮਾਨਸਿਕ ਬਿਮਾਰੀਆਂ ਉਤਪੰਨ ਹੋਣ, ਤਾਂ ਉਹ ਆਪਣੇ ਸਰੀਰ ਲਈ ਬਿਮਾਰੀਆਂ ਦਾ ਕਾਰਨ ਬਣ ਜਾਂਦਾ। ਪਰ ਇੱਕ ਕੁਦਰਤੀ ਖੇਤੀ, ਕੁਦਰਤੀ ਮਾਹੌਲ ਆ, ਵਾਤਾਵਰਨ ਹੈ, ਜਿਹਦੇ ਵਿੱਚ ਬਹੁਤ ਜ਼ਿਆਦਾ ਸ਼ਾਂਤੀ ਹੈ। ਕੁਦਰਤੀ ਖੇਤੀ ਜਾਂ ਕੁਦਰਤੀ ਮਾਹੌਲ ਵਿੱਚ ਰਹਿਣੇ ਵਾਲਾ ਇਨਸਾਨ ਕਦੇ ਡਿਪਰੈਸ਼ਨ ਦਾ ਸ਼ਿਕਾਰ ਨਹੀਂ ਹੋ ਸਕਦਾ ਅਤੇ ਉਹਨੂੰ ਆਮ ਲੋਕਾਂ ਨਾਲੋਂ ਬਿਮਾਰੀਆਂ ਵੀ ਘੱਟ ਲੱਗਣਗੀਆਂ ਜਿਹੜਾ ਕੁਦਰਤ ਵਿੱਚ ਰਹਿੰਦਾ। ਸੋ ਇਹ ਜਿਹੜੀ ਕੁਦਰਤੀ ਖੇਤੀ ਆ, ਇਹਦੇ ਵਿੱਚ ਹਰੇਕ ਬੂ ਬੂਟਾ, ਹਰੇਕ ਪੌਦਾ ਤੁਹਾਡੇ ਨਾਲ ਗੱਲ ਕਰ ਸਕਦਾ, ਤੁਹਾਨੂੰ ਮਨ ਨੂੰ ਆਨੰਦ ਦੇ ਸਕਦਾ। ਸੋ ਆਪਾਂ ਨੂੰ ਇੱਕ ਤਾਂ ਇਹਦੇ ਨਾਲ ਆਪਾਂ ਆਪਣੇ ਵਾਤਾਵਰਨ ਨੂੰ ਬਚਾਉਣ 'ਚ ਕਾਮਯਾਬ ਹੋਵਾਂਗੇ ਕੁਦਰਤੀ ਖੇਤੀ ਵਿੱਚ, ਇੱਕ ਆਪਾਂ ਛੋਟੇ ਛੋਟੇ ਜੀਵਾਂ ਲਈ ਭੋਜਨ ਪੈਦਾ ਕਰ ਸਕਦੇ ਹਾਂ ਅਤੇ ਉਹਨਾਂ ਦੇ ਜਿਹੜੇ ਲੁਪਤ ਹੋ ਰਹੀਆਂ ਪ੍ਰਜਾਤੀਆਂ ਨੇ, ਬਹੁਤ ਸਾਰੇ ਜੀਵ ਨੇ। ਹੁਣ ਜਿਵੇਂ ਇਹਨਾਂ ਖੇਤਾਂ ਵਿੱਚ ਆਪਣੇ ਮੂੰਗਰਿਆਂ 'ਤੇ ਤੋਤਿਆਂ ਨੇ ਹਮਲਾ ਕਰਨਾ, ਤੋਤੇ ਫਲੀਆਂ ਤੋੜ ਤੋੜ ਥੱਲੇ ਸੁੱਟਦੇ ਨੇ, ਤਾਂ ਹੇਠਾਂ ਧਰਤੀ 'ਤੇ ਰਹਿਣੇ ਵਾਲੇ ਜੀਵ ਡਿੱਗੀਆਂ ਹੋਈਆਂ ਫਲੀਆਂ ਨੂੰ ਵੀ ਖਾਂਦੇ ਨੇ। ਉਹਨਾਂ ਵਿੱਚ ਤਿੱਤਰ ਨੇ, ਹੋਰ ਘੁੱਗੀਆਂ, ਮੋਰ ਜਾਂ ਬਹੁਤ ਸਾਰੇ ਜੀਵ ਨੇ ਜਿਹੜੇ ਹੇਠਾਂ ਕੰਮ ਕਰਦੇ ਨੇ। ਸੋ ਇਸ ਤਰ੍ਹਾਂ ਆਪਾਂ ਉਹ ਜਿਹੜਾ ਸਿਧਾਂਤ ਹੈ, ਜੋ ਜੀ ਆਵੇ ਸੋ ਰਾਜੀ ਜਾਵੇ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਕਿਉਂਕਿ ਜਿਹੜੀ ਸੱਚੀ ਕਿਰਤ ਆ ਉਹ ਇਸ ਖੇਤੀ ਵਿੱਚ ਆਪਾਂ ਕਰ ਸਕਦੇ ਹਾਂ। ਕਿ ਅਸਲ ਕਿਰਤ ਉਹਨੂੰ ਮੰਨਿਆ ਗਿਆ ਵੀ ਜਿਹੜੀ ਕਿਰਤ ਤੋਂ ਦੂਜੇ ਨੂੰ ਕੀ ਲਾਭ ਹੋ ਸਕਦਾ, ਉਹਨੂੰ ਕਿ ਅਸਲ ਕਿਰਤ ਮੰਨਿਆ ਗਿਆ। ਕਿਰਤ ਤਾਂ ਸਾਰੇ ਹੀ ਕਰਦੇ ਨੇ ਆਪਣੇ ਲਈ, ਪਰ ਜਿਹੜੀ ਦੂਜਿਆਂ ਦਾ ਭਲਾ ਕਰਨ ਵਾਲੀ ਕਿਰਤ ਹੁੰਦੀ ਆ, ਉਹ ਕੁਦਰਤੀ ਖੇਤੀ 'ਚ ਆਪਾਂ ਬੜੇ ਵਧੀਆ ਢੰਗ ਨਾਲ ਪੈਦਾ ਕਰ ਸਕਦੇ ਹਾਂ। ਦਾਨ ਵੀ ਹੋ ਜਾਂਦਾ, ਵਾਤਾਵਰਨ ਵੀ ਬਚ ਜਾਂਦਾ ਅਤੇ ਇੱਕ ਮਨ ਨੂੰ ਸ਼ਾਂਤੀ ਵੀ ਮਿਲਦੀ ਹੈ ਅਤੇ ਦੂਜੇ ਨੂੰ ਦੇਖ ਕੇ ਵੀ ਖੁਸ਼ੀ ਮਿਲਦੀ ਹੈ, ਜੀਵ ਜਗਤ ਵੀ ਮਿਲਦਾ। ਸੋ ਕਿਸਾਨ ਵੀਰਾਂ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਆਪਣੇ ਘਰ ਲਈ, ਬੱਚਿਆਂ ਲਈ, ਬਜ਼ੁਰਗਾਂ ਲਈ ਥੋੜ੍ਹੀ ਤੋਂ ਥੋੜ੍ਹੀ ਥਾਂ ਜ਼ਰੂਰ ਸ਼ੁਰੂ ਕੀਤੀ ਜਾਵੇ ਜਿਹਦੇ ਵਿੱਚ ਫਲਦਾਰ ਬੂਟੇ, ਰੁੱਤ ਦੀਆਂ ਸਬਜ਼ੀਆਂ, ਦਾਲਾਂ ਉਗਾ ਕੇ ਆਪਾਂ ਆਪਣਾ ਜਿਹੜਾ ਘਰ ਦੀ ਰਸੋਈ ਦਾ ਵਾਤਾਵਰਨ ਆ ਉਹਨੂੰ ਹੋਰ ਵਧੀਆ ਬਣਾਈਏ ਅਤੇ ਆਪਾਂ ਵੱਧ ਤੋਂ ਵੱਧ ਤੰਦਰੁਸਤ ਅਤੇ ਮਜ਼ਬੂਤ ਜ਼ਿੰਦਗੀ ਜਿਉ ਸਕੀਏ ਅਤੇ ਸਾਰਿਆਂ ਦਾ ਭਲਾ ਕਰ ਸਕੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।